ਦੋਸਤੋ, ਜਿਹੜੀ ਆਪਾਂ ਨੇ ਐਪ ਬਣਾਈ ਹੋਈ ਆ ਪਲੇ ਸਟੋਰ ਜਾਂ ਐਪ ਸਟੋਰ ਤੇ, Punjab De Heere ਉਸ ਐਪ ਦਾ ਨਾਮ ਆ। ਇਹ ਹਾਂ, ਅਸੀਂ ਘਰ ਬੈਠ ਕੇ land record ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਉਹ ਉਹਨਾਂ ਲਈ ਅਸੀਂ ਗਾਰੰਟੀ ਦੇ ਸਕਦੇ ਹਾਂ, ਦਾਅਵਾ ਕਰ ਸਕਦੇ ਹਾਂ ਕਿ ਤੁਸੀਂ ਇੱਕ ਵੀਡੀਓ ਤੋਂ ਲੈ ਕੇ ਇੱਕ ਸੌ ਤਰੇਹਠ ਵੀਡੀਓ ਜੇ ਤੁਸੀਂ ਲੜੀਵਾਰ ਦੇਖ ਲਈਆਂ, ਤੁਸੀਂ ਅੱਜ ਕੀ ਹੋ ਤੇ ਆਉਣ ਵਾਲੇ ਛੇ ਮਹੀਨੇ ਜਾਂ ਤਿੰਨ ਮਹੀਨੇ 'ਚ ਕੀ ਹੋਵੋਗੇ, ਉਹ ਤੁਹਾਨੂੰ ਖੁਦ ਮਹਿਸੂਸ ਹੋਊਗਾ ਕਿ ਪਹਿਲਾਂ ਮੇਰੀ ਜਾਣਕਾਰੀ ਕਿੱਥੇ ਸੀ ਤੇ ਅੱਜ ਦੀ ਕਿੱਥੇ ਆ। ਉਹਦੀ ਐਗਜ਼ਾਮਪਲ ਇਹ ਆ, ਮੰਨ ਲਓ ਅਸੀਂ ਦੋ ਭਰਾ ਆ, ਇੱਕ ਭਰਾ ਸਾਡੇ ਇਸ ਐਪ ਨੂੰ ਵਿਜ਼ਿਟ ਕਰ ਰਿਹਾ, ਡੇਲੀ ਇੱਕ ਦੋ ਵੀਡੀਓ ਦੇਖ ਰਿਹਾ ਜਿੱਦਾਂ ਦਾ ਤੁਹਾਡੇ ਲਈ ਸਮਾਂ ਹੈ। ਇੱਕ ਭਰਾ ਐਪ ਤੋਂ ਬਿਲਕੁਲ ਅਨਟੱਚ ਆ, ਉਹ ਬਿਲਕੁਲ ਐਪ ਤੇ ਨਹੀਂ ਗਿਆ ਜਾਣਕਾਰੀ ਦੇਖਣ ਦੇ ਲਈ। ਤੁਸੀਂ ਜਦੋਂ ਤਿੰਨ ਮਹੀਨਿਆਂ ਬਾਅਦ ਜਾਂ ਚਾਰ ਮਹੀਨਿਆਂ ਬਾਅਦ ਕੋਈ ਪ੍ਰਾਪਰਟੀ ਖਰੀਦੋਗੇ ਜਾਂ ਵੇਚੋਗੇ, ਜਿਹੜਾ ਤੁਹਾਡੇ ਵਿਚਕਾਰ ਡੀਲਰ ਹੋਊਗਾ, ਜਾਂ ਅਸੀਂ ਡੀਲਰ ਕਹਿ ਦਈਏ ਜਾਂ ਕੋਈ ਹੋਰ ਵੀ ਐਡਵਾਈਜ਼ਰ ਕਹਿ ਦਈਏ, ਬੰਦਾ ਜਿਹੜਾ ਸਾਨੂੰ ਸਲਾਹ ਦਿੰਦਾ, ਉਹਦੇ ਨਾਲ ਤੁਹਾਡੇ ਸੌ ਸਵਾਲ ਹੋਣਗੇ, ਵੇਚਣ ਵੇਲੇ ਵੀ, ਖਰੀਦਣ ਵੇਲੇ ਵੀ, ਜੇ ਤੁਸੀਂ ਕੋਈ ਪ੍ਰਾਪਰਟੀ ਦੇਖ ਰਹੇ ਹੋ, ਵੇਚ ਰਹੇ ਹੋ, ਔਰ ਜਦੋਂ ਤੁਸੀਂ ragistery ਕਰਾਓਗੇ। ਦੋਸਤੋ, ਜਿਹੜੀ ਆਪਾਂ ਨੇ ਐਪ ਬਣਾਈ ਹੋਈ ਆ ਪਲੇ ਸਟੋਰ ਜਾਂ ਐਪ ਸਟੋਰ ਤੇ, Punjab De Heere ਉਸ ਐਪ ਦਾ ਨਾਮ ਆ। ਉਹਨੂੰ ਅਸੀਂ ਪਿਛਲੇ ਸਾਲ ਸ਼ੁਰੂ ਕੀਤਾ ਸੀ। ਉਹਦੇ ਵਿੱਚ ਉਦੋਂ ਅਸੀਂ ਇੱਕ ਸੌ ਚੌਂਤੀ ਵੀਡੀਓ ਪਾਈ ਦੀਆਂ, ਹੁਣ ਇਸ ਟਾਈਮ ਉਹਦੇ ਵਿੱਚ ਇੱਕ ਸੌ ਤਰੇਹਠ ਵੀਡੀਓ ਨੇ। ਜਿੰਨੀਆਂ ਵੀ ਉਹਦੇ ਵਿੱਚ ਵੀਡੀਓ ਹੈਗੀਆਂ ਨੇ, ਜਿਵੇਂ ਹੁਣ ਪਿਛਲੀ ਵਾਰ ਇਹਨਾਂ ਨੇ ਈਜ਼ੀ jamabandi ਪੋਰਟਲ ਸ਼ੁਰੂਆਤ ਕੀਤੀ ਆ, ਉਹਦੇ ਵਿੱਚ ਤੁਸੀਂ ਆਪਣੀ ਘਰ ਬੈਠ ਕੇ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠੇ ਹੋ, ਤੁਸੀਂ ਫਰਦ ਡਾਊਨਲੋਡ ਕਰ ਸਕਦੇ ਹੋ। ਹੋਰ ਬਹੁਤ ਉਹਦੇ ਵਿੱਚ ਜਾਣਕਾਰੀ ਆ, ਸਟੈਪ ਬਾਈ ਸਟੈਪ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਜਿਹੜੀ ਐਪ ਹੈ, ਐਪ ਨੂੰ ਤੁਸੀਂ ਘਰੇ ਬਹਿ ਕੇ ਜਾਣੀ ਕਿ ਰੈਵਨਿਊ ਦੇ ਸੰਬੰਧੀ ਪੂਰੀ ਨੌਲੇਜ ਲੈ ਸਕਦੇ ਹੋ ਤੁਸੀਂ ਜੀ।
ਹੂੰ
jamabandi ਦੇਖ ਸਕਦੇ ਹੋ, jamabandi 'ਚ ਕਿਹੜੇ ਬੰਦੇ ਮਾਲਕ ਨੇ ਜੀ, ਕਿਹੜੇ ਪਿੰਡ ਦੀ jamabandi ਕਢਾਉਣੀ ਹੈ, ਕਿਹੜੇ ਜ਼ਿਲ੍ਹੇ ਦੀ ਕਢਾਉਣੀ ਹੈ। ਤੁਸੀਂ ਜਿਹੜੀ ਮਰਜ਼ੀ ਜਾਣੀ ਕਿ ਐਪ ਤੇ ਜਾ ਕੇ ਤੁਸੀਂ ਆਪਦੇ ਫਰਦਾਂ ਜਾਣੀ ਕਿ ਚੈੱਕ ਕਰ ਸਕਦੇ ਹੋ। ਜੇ ਆਪਾਂ ਤੁਸੀਂ ਬਾਹਰਲੇ ਦੇਸ਼ 'ਚ ਹੀ ਬੈਠੇ ਹੋ, ਉੱਥੇ ਬੈਠੇ ਵੀ ਤੁਸੀਂ ਐਪ ਤੇ ਜਾਣੀ ਕਿ ਆਪਦੇ ਫਰਦਾਂ ਚੈੱਕ ਕਰ ਸਕਦੇ ਹੋ। ਤੇ ਇਹ ਜਿਹੜੀ ਵੀਡੀਓ ਪਾਈਆਂ ਹੋਈਆਂ ਨੇ ਸਾਨੂੰ ਰੈਵਨਿਊ ਰਿਕਾਰਡ ਦੇ ਮੁਤੱਲਕ, ਅਸੀਂ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ। ਨੰਬਰ ਖਸਰਾ ਕੀ ਹੁੰਦਾ ਹੈ, ਨਕਸ਼ਾ ਕੀ ਹੁੰਦਾ ਹੈ, ਨਿਸ਼ਾਨਦੇਹੀ ਕਿਵੇਂ ਲੈਣੀ ਹੈ, takseem ਕਿਵੇਂ ਕਰਨੀ ਹੈ, ਹਰੇਕ ਚੀਜ਼ ਤਰ੍ਹਾਂ ਦੀ ਨੌਲੇਜ ਹੈ ਉਹਦੇ ਵਿੱਚ ਪਾਈ ਹੋਈ ਸਾਡੀ।
ਹੂੰ
ਉਸ ਤੋਂ ਫਾਇਦਾ ਉਠਾਉਣਾ ਜ਼ਰੂਰੀ ਹੈ, ਫਾਇਦਾ ਉਠਾਓ ਵੱਧ ਤੋਂ ਵੱਧ ਉਹਨੂੰ। ਤੁਸੀਂ ਐਪ ਗਾਹਾਂ ਦੀ ਗਾਹਾਂ ਸ਼ੇਅਰ ਵੀ ਕਰੋ ਤਾਂ ਕਿ ਲੋਕਾਂ ਨੂੰ ਹੋਰ ਨੂੰ ਵੀ ਇਸ ਜਾਣਕਾਰੀ ਬਾਰੇ ਵਾਧਾ ਮਿਲ ਸਕੇ।
ਸੋ ਦੋਸਤੋ, ਇਹਦੇ ਵਿੱਚ ਮੇਨ ਗੱਲ ਇਹ ਹੈ, ਜਿਹੜੇ ਭੈਣ ਭਰਾ ਮੇਨ ਇੰਟਰਸਟਿਡ ਲੋਕ ਨੇ ਵੀ ਹਾਂ ਅਸੀਂ ਘਰ ਬੈਠ ਕੇ land record ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਉਹ ਉਹਨਾਂ ਲਈ ਅਸੀਂ ਗਾਰੰਟੀ ਦੇ ਸਕਦੇ ਹਾਂ, ਦਾਅਵਾ ਕਰ ਸਕਦੇ ਹਾਂ ਕਿ ਤੁਸੀਂ ਇੱਕ ਵੀਡੀਓ ਤੋਂ ਲੈ ਕੇ ਇੱਕ ਸੌ ਤਰੇਹਠ ਵੀਡੀਓ ਜੇ ਤੁਸੀਂ ਲੜੀਵਾਰ ਦੇਖ ਲਈਆਂ, ਤੁਸੀਂ ਅੱਜ ਕੀ ਹੋ ਤੇ ਆਉਣ ਵਾਲੇ ਛੇ ਮਹੀਨੇ ਜਾਂ ਤਿੰਨ ਮਹੀਨੇ 'ਚ ਕੀ ਹੋਵੋਗੇ, ਉਹ ਤੁਹਾਨੂੰ ਖੁਦ ਮਹਿਸੂਸ ਹੋਊਗਾ ਕਿ ਪਹਿਲਾਂ ਮੇਰੀ ਜਾਣਕਾਰੀ ਕਿੱਥੇ ਸੀ ਤੇ ਅੱਜ ਦੀ ਕਿੱਥੇ ਆ। ਉਹਦੀ ਐਗਜ਼ਾਮਪਲ ਇਹ ਆ, ਮੰਨ ਲਓ ਅਸੀਂ ਦੋ ਭਰਾ ਆ, ਇੱਕ ਭਰਾ ਸਾਡੇ ਇਸ ਐਪ ਨੂੰ ਵਿਜ਼ਿਟ ਕਰ ਰਿਹਾ, ਡੇਲੀ ਇੱਕ ਦੋ ਵੀਡੀਓ ਦੇਖ ਰਿਹਾ ਜਿੱਦਾਂ ਦਾ ਤੁਹਾਡੇ ਲਈ ਸਮਾਂ ਹੈ। ਇੱਕ ਭਰਾ ਐਪ ਤੋਂ ਬਿਲਕੁਲ ਅਨਟੱਚ ਆ, ਉਹ ਬਿਲਕੁਲ ਐਪ ਤੇ ਨਹੀਂ ਗਿਆ ਜਾਣਕਾਰੀ ਦੇਖਣ ਦੇ ਲਈ। ਤੁਸੀਂ ਜਦੋਂ ਤਿੰਨ ਮਹੀਨਿਆਂ ਬਾਅਦ ਜਾਂ ਚਾਰ ਮਹੀਨਿਆਂ ਬਾਅਦ ਕੋਈ ਪ੍ਰਾਪਰਟੀ ਖਰੀਦੋਗੇ ਜਾਂ ਵੇਚੋਗੇ, ਜਿਹੜਾ ਤੁਹਾਡੇ ਵਿਚਕਾਰ ਡੀਲਰ ਹੋਊਗਾ, ਜਾਂ ਅਸੀਂ ਡੀਲਰ ਕਹਿ ਦਈਏ ਜਾਂ ਕੋਈ ਹੋਰ ਵੀ ਐਡਵਾਈਜ਼ਰ ਕਹਿ ਦਈਏ, ਬੰਦਾ ਜਿਹੜਾ ਸਾਨੂੰ ਸਲਾਹ ਦਿੰਦਾ, ਉਹਦੇ ਨਾਲ ਤੁਹਾਡੇ ਸੌ ਸਵਾਲ ਹੋਣਗੇ, ਵੇਚਣ ਵੇਲੇ ਵੀ, ਖਰੀਦਣ ਵੇਲੇ ਵੀ, ਜੇ ਤੁਸੀਂ ਕੋਈ ਪ੍ਰਾਪਰਟੀ ਦੇਖ ਰਹੇ ਹੋ, ਵੇਚ ਰਹੇ ਹੋ, ਔਰ ਜਦੋਂ ਤੁਸੀਂ ragistery ਕਰਾਓਗੇ, ਤੁਸੀਂ ਖਸਰਾ ਨੰਬਰ ਕੀ, ਸਾਈਡਾਂ ਕੀ, ਲੈਫਟ ਰਾਈਟ ਪਿੱਛੇ, ਹਰੇਕ ਚੀਜ਼ ਸਾਰੂ ਬੰਦੇ ਨੂੰ ਜਾਣਕਾਰੀ ਮਿਲੂਗੀ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਾਰਿਆਂ ਨੂੰ।
ਜਦੋਂ ਅਸੀਂ ਹੁਣ ਦੇਖਦੇ ਹਾਂ, ਜਿਵੇਂ ਅੱਜ ਵੀ ਮੇਰੇ ਲਈ ਇੱਕ ਫੋਨ ਆਇਆ ਸੀ, ਜਦੋਂ ਬਾਈ ਨੇ ਪਲਾਟ ਖਰੀਦਿਆ ਤਿੰਨ ਸਾਲ ਪਹਿਲਾਂ, ਉਹਨਾਂ ਨੇ ragistery ਵਿੱਚ ਦੋਨੇ ਸਾਈਡਾਂ ਤੇ ਸੜਕ ਲਗਵਾਤੀ। ਉਹ ਕਹਿੰਦੇ ਅੱਗੇ ਵੀ ਸੜਕ ਲੱਗਦੀ ਹੈ, ਪਿੱਛੇ ਵੀ ਸੜਕ ਲੱਗਦੀ ਹੈ। ਜਦ ਕਿ ਅਸਲ ਦੇ ਵਿੱਚ ਜਦੋਂ ਹੁਣ ਲੋਨ ਕਰਾਉਣ ਗਏ ਉਹ, ਉਹਨਾਂ ਨੇ ਵਿਜ਼ਿਟ ਕਰੀ ਕਿਸੇ ਬੰਦੇ ਨੇ, ਉਹ ਸੜਕ ਇੱਕੋ ਜਗ੍ਹਾ ਤੇ ਹੈਗੀ ਤੀ ਜੀ, ਪਿੱਛੇ ਸੜਕ ਹੀ ਨਹੀਂ ਹੈਗੀ।
ਹੂੰ ਹੂੰ
ਉਹ ਕਹਿੰਦੇ ਹੁਣ ਲੋਨ ਨਹੀਂ ਹੁੰਦਾ ਨਾ, ਉਹ ਪਲਾਟ ਗਾਂਹ ਅਗਲਾ ਵਿਕ ਰਿਹਾ।
ਉਹ ਉਹੀ ਦਿੱਕਤ ਆ ਜਾਂਦੀ ਹੈ ਨਾ ਜੀ।
ਉਹ ਦਿੱਕਤ ਆ ਗਈ। ਉਹ ਕਹਿੰਦਾ ਮੈਂ ਲੈਂਦਾ ਨਹੀਂ, ਤੁਸੀਂ ਮੈਨੂੰ ਦੋ ਸੜਕਾਂ ਕਹਿ ਰਹੇ ਸੀ, ਸੜਕ ਇਹਦੇ ਵਿੱਚ ਲੱਗਦੀ ਇੱਕ ਮੇਨ ਮੇਨ ਗਲੀ ਕਹਿ ਦਈਏ ਆਪਾਂ ਵੀ, ਤੁਸੀਂ ਦੋ ਕਹਿ ਰਹੇ ਹੋ। ਵੀ ਜਦੋਂ ਇਦਾਂ ਦੀਆਂ ਬਰੀਕੀਆਂ ਦਾ ਤੁਹਾਨੂੰ ਪਤਾ ਲੱਗੂਗਾ, ਫਿਰ ਤੋਂ ਤਾਂ ਤੁਹਾਡਾ ਕੋਈ ਵੀ ਕਦੇ ਨੁਕਸਾਨ ਨਹੀਂ ਹੋ ਸਕਦਾ। ਇਹ ਜਿਹੜੀ ਐਪ ਦੀ ਅਸੀਂ ਅਮਾਉਂਟ ਬਿਲਕੁਲ ਮਿਨੀਮਮ ਰੱਖੀ ਆ, ਕੋਈ ਜ਼ਿਆਦਾ ਨਹੀਂ ਹੈਗੀ। ਇਹਦੇ ਵਿੱਚ ਤੁਹਾਨੂੰ ਫਰਦ ਬਾਰੇ ਘਰ ਬੈਠ ਕੇ ਲਾਲ ਲਕੀਰ ਬਾਰੇ ਵੀ ਤੁਹਾਨੂੰ ਜਾਣਕਾਰੀ ਮਿਲੂਗੀ, ਹਰੇਕ ਟੌਪਿਕ ਵਾਈਜ਼ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਮਿਲੂਗੀ। ਅੱਗੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰਕੇ ਉਹ ਭੈਣ ਭਰਾ ਜਿਹੜੇ ਨਵੇਂ ਵੀਰ patwari ਭਰਤੀ ਹੋਏ ਨੇ, ਉਹ ਇਸ ਐਪ ਤੇ ਜ਼ਰੂਰ ਵਿਜ਼ਿਟ ਕਰਨ। ਤਾਂ ਜਦੋਂ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਜਦੋਂ ਉੱਨੀ ਸੌ ਸੱਠ ਇਕਾਹਠ ਬਾਹਠ ਜਦ ਆਪਾਂ ਕਹਿੰਦਾ ਵੀ jamabandi ਉਹ ਆਪਣੀ ਮਰੱਬਾਬੰਦੀ ਸਟਾਰਟ ਹੋਈ ਹੈ ਜੀ, ਉਦੋਂ ਤੋਂ ਲੈ ਕੇ ਅਸੀਂ ਨੇ ਹੁਣ ਤੱਕ ਦੀਆਂ ਸਾਰੀਆਂ ਲੇਟੈਸਟ ਕੀ ਪੁਰਾਣੀਆਂ ਕੀ ਨਵੀਆਂ ਕੀ, ਸਾਰੀਆਂ ਇਹਦੇ ਵਿੱਚ ਜਾਣਕਾਰੀਆਂ ਪਾਈਆਂ ਨੇ।
ਹਾਂਜੀ ਹਾਂਜੀ ਮਿਸਲ ਕੀਤੀ।
ਬਾਕੀ ਇਸ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਉਨੇ ਸ਼ੇਅਰ ਕਰਿਓ, ਤਾਂ ਕਿ ਹਰੇਕ ਭੈਣ ਭਰਾ, ਹੁਣ ਜਿਵੇਂ ਫਰਦ ਸੀ, ਇਹ ਮੈਂ ਫਰਦ ਕੱਢਣੀ ਹੋਰ ਸੀ, ਕੱਢ ਲਈ ਹੋਰ। ਮੈਂ ਨਾਲ ਦੀ ਨਾਲ ਆਪਣੇ ਫੋਨ ਤੇ ਦੋ ਮਿੰਟ 'ਚ ਫਰਦ ਕੱਢ ਕੇ ਅਸੀਂ ਉਰੋਂ ਬੈਠ ਕੇ ਹੁਣ ਕੋਈ ਹਿੱਸਾ ਕੱਢ ਕੇ ਹਟੇ ਅਸੀਂ, ਹਿੱਸਾ ਕੱਢਿਆ, ਹੁਣ ਅਸੀਂ ਨੇ ਹਿੱਸਾ ਕੱਢ ਕੇ ਹਟੇ ਅਸੀਂ ਕੀਤਾ, ਅਸੀਂ ਨੇ ਫਰਦ ਕੱਢੀ, ਮੈਂ ਫਰਦ ਹੋਰ ਕੱਢਣੀ ਸੀ, ਉਹ ਨਿਕਲ ਗਈ ਭੁਲੇਖੇ ਨਾਲ ਖੇਪਟ ਨੰਬਰ ਹੋਰ। ਜਦੋਂ ਸਾਨੂੰ ਇਹ ਚੀਜ਼ਾਂ ਦਾ ਪਤਾ ਲੱਗ ਗਿਆ, ਤੁਸੀਂ ਕਿਤੇ ਵੀ ਬੈਠੇ ਹੋ, ਅੱਜ ਛੁੱਟੀ ਆ, ਜੇ ਤੁਸੀਂ ਦਫ਼ਤਰ ਜਾਓਗੇ ਤੁਹਾਨੂੰ ਫਰਦ ਨਹੀਂ ਮਿਲੂਗੀ, ਠੀਕ ਆ। ਤੇ ਜੇ ਤੁਸੀਂ ਘਰ ਬੈਠੇ ਹੋ, ਤੁਸੀਂ ਸਿਰਫ ਆਪਣੇ ਘਰ ਦੇ ਲਈ ਘਰੇਲੂ ਵਰਤੋਂ ਕਰਨੀ ਆ, ਤੁਸੀਂ ਪੰਜ ਮਿੰਟਾਂ ਦੇ ਵਿੱਚ ਵਿੱਚ ਆਪਣੀ ਫਰਦ ਕੱਢ ਲਓਗੇ, ਆਪਦੇ ਫੋਨ ਤੇ ਵੀ ਕੱਢ ਲਓਗੇ। ਉਹ ਵੀਡੀਓ ਪਈਆਂ ਨੇ ਇਹਦੇ ਵਿੱਚ, ਤਾਂ free material, land record video, recorded video, ਤਿੰਨ ਸਟੈਪਾਂ ਦੇ ਵਿੱਚ ਵੀਡੀਓ ਨੇ, ਹਰੇਕ ਜਾਣਕਾਰੀ ਇਸ ਐਪ ਦੇ ਵਿੱਚ ਤੁਹਾਨੂੰ ਮਿਲੂਗੀ। ਇੱਕ ਵਾਰ ਫਿਰ ਤੋਂ ਸਰ ਦਾ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜੀ।